ਮਾਣਯੋਗ ਅਦਾਲਤ ਵਿੱਚ ਤਰੀਕ ਭੁਗਤਣ ਆਏ ਵਿਅਕਤੀ ਉੱਪਰ ਹੋਇਆ ਹਮਲਾ, ਸਾਬਕਾ ਪੁਲਿਸ ਮੁਲਾਜ਼ਮ ਵੱਲੋਂ ਆਪਣੇ ਨਾਲ ਕੁਝ ਸਾਥੀ ਲਿਆ ਕੇ ਕੀਤੀ ਗੁੰਡਾਗਰਦੀ। ਸਾਬਕਾ ਪੁਲਿਸ ਮੁਲਾਜ਼ਮ ਅਤੇ ਉਸਦੇ ਸਾਥੀਆਂ ਦੇ ਖਿਲਾਫ ਮਾਮਲਾ ਦਰਜ, ਪੁਲਿਸ ਨੇ ਕੀਤੀ ਕਾਰਵਾਈ ਸ਼ੁਰੂ। ਮਾਮਲਾ ਹੈ ਬੀਤੇ ਦਿਨ ਹੀ ਕੋਰਟ ਕੰਪਲੈਕਸ ਰੋਡ ਦੇ ਨਜ਼ਦੀਕ ਤਰੀਕ ਭੁਗਤਣ ਆਏ ਵਿਅਕਤੀ ਉੱਪਰ ਅਲਟੋ ਗੱਡੀ ਸਵਾਰ ਵੱਲੋਂ ਹਮਲਾ ਕੀਤਾ ਗਿਆ। ਸਾਬਕਾ ਪੁਲਿਸ ਮੁਲਾਜ਼ਮ ਹੀ ਨਿਕਲਿਆ ਗੁੰਡਾਗਰਦੀ ਕਰਨ ਵਾਲਾ। ਕਚਹਿਰੀਆਂ ਦੇ ਬਾਹਰ ਮਾਣਯੋਗ ਅਦਾਲਤ ਵਿੱਚ ਚੱਲ ਰਹੇ ਕੇਸ ਦੀ ਤਰੀਕ ਭੁਗਤਣ ਆਏ ਵਿਅਕਤੀ ਨਾਲ ਕੀਤੀ ਕੁੱਟਮਾਰ। ਪੀੜਤ ਵਿਅਕਤੀ ਮਾਨਸਾ ਦਾ ਰਹਿਣ ਵਾਲਾ ਸੀ ਅਤੇ ਸਾਬਕਾ ਪੁਲਿਸ ਮੁਲਾਜ਼ਮ ਆਪਣੇ ਨਾਲ ਸਾਥੀ ਦੇ ਨਾਲ ਮਿਲ ਕੇ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਕੁੱਟਮਾਰ ਦੌਰਾਨ ਵਿਅਕਤੀ ਹੋਇਆ ਗੰਭੀਰ ਜ਼ਖਮੀ, ਹਾਲਤ ਨਾਜ਼ੁਕ ਦੇਖਦੇ ਹੋਏ ਡਾਕਟਰਾਂ ਵੱਲੋਂ ਬਠਿੰਡੇ ਵਿਖੇ ਰੈਫਰ ਕੀਤਾ ਗਿਆ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਹੈ। ਮਾਨਸਾ ਦੇ ਇੱਕ ਪਰਿਵਾਰ ਦਾ ਚੱਲ ਰਹੇ ਘਰੇਲੂ ਕਲੇਸ਼ ਵਧਣ ਕਾਰਨ ਮਾਮਲਾ ਮਾਣਯੋਗ ਅਦਾਲਤ ਵਿੱਚ ਪਹੁੰਚ ਗਿਆ, ਜਿਸ ਕਾਰਨ ਮਾਣਯੋਗ ਅਦਾਲਤ ਵਿੱਚ ਤਰੀਕ ਭੁਗਤਣ ਆਏ ਇੱਕ ਵਿਅਕਤੀ, ਜੋ ਕਿ ਮਾਨਸਾ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਕੁਝ ਮੋਹਤਬਾਰ ਸਾਥੀ ਵੀ ਆਏ ਹੋਏ ਸਨ। ਪੀੜਤ ਵਿਅਕਤੀ ਨੇ ਦੱਸਿਆ ਕਿ ਉਸ ਉਹਦੇ ਮੁੰਡੇ ਦਾ ਆਪਣੀ ਪਤਨੀ ਨਾਲ ਰੌਲਾ ਚੱਲ ਰਿਹਾ ਸੀ, ਜਿਸ ਦਾ ਕੇਸ ਮਾਣਯੋਗ ਅਦਾਲਤ ਵਿੱਚ ਲੱਗਿਆ ਹੋਇਆ ਸੀ। ਜਦ ਉਹ ਫਿਰੋਜ਼ਪੁਰ ਮਾਣਯੋਗ ਅਦਾਲਤ ਵਿੱਚ ਤਰੀਕ ਭੁਗਤਣ ਆਇਆ ਤਾਂ ਉਸ ਦੇ ਮੁੰਡੇ ਦੇ ਸਹੁਰੇ ਪਰਿਵਾਰ ਤੇ ਅਲਟੋ ਤੇ ਸਵਾਰ ਹੋ ਕੇ ਆਏ। ਜਿਸ ਤਰ੍ਹਾਂ ਹੀ ਵਿਅਕਤੀ ਗੱਡੀ ਤੋਂ ਉਤਰਿਆ ਤਾਂ ਉਸ ਉੱਪਰ ਹਮਲਾ ਕਰ ਦਿੱਤਾ ਗਿਆ। ਬੇਰਹਿਮੀ ਨਾਲ ਉਸ ਦੀ ਕੁੱਟਮਾਰ ਕੀਤੀ ਗਈ। ਜ਼ਖਮੀ ਹਾਲਤ ਵਿੱਚ ਵਿਅਕਤੀ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਬਠਿੰਡਾ ਵਿਖੇ ਰੈਫਰ ਕੀਤਾ ਗਿਆ। ਉਧਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਬਕਾ ਪੁਲਿਸ ਮੁਲਾਜ਼ਮ ਵੱਲੋਂ ਇਹ ਗੁੰਡਾਗਰਦੀ ਦਾ ਨੂੰ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਨੇ ਆਪਣੇ ਨਾਲ ਸਾਥੀਆਂ ਨੇ ਨਾਲ ਲਿਆ ਕੇ ਗੁੰਡਾਗਰਦੀ ਕੀਤੀ ਅਤੇ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇਸ ਤੇ ਕਾਰਵਾਈ ਕਰਦੇ ਹੋਏ ਸਾਬਕਾ ਪੁਲਿਸ ਮੁਲਾਜ਼ਮ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਸਵਾਲ ਇੱਥੇ ਖੜਾ ਹੁੰਦਾ ਕਿ ਲੋਕਾਂ ਦੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਹੀ ਗੁੰਡਾਗਰਦੀ ਤੇ ਉਤਰ ਆਵੇ ਤਾਂ ਲੋਕ ਇਨਸਾਫ ਲੈਣ ਲਈ ਕਿੱਥੇ ਜਾਣਗੇ? ਪੁਲਿਸ ਦਾ ਕੰਮ ਹੁੰਦਾ ਹੈ ਗੁੰਡਾਗਰਦੀ ਤੇ ਠੱਲ ਪਾਉਣੀ। ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਸਰ?
ਰਜਿੰਦਰ ਸਿੰਘ ਨਾਂ ਹੈ ਮੇਰਾ, ਡਿਸਟ੍ਰਿਕਟ ਮਾਨਸਾ ਦੇ ਰਹਿਣ ਵਾਲੇ ਹਾਂ।
ਮਾਨਸਾ ਦੇ ਰਹਿਣ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਸੀਂ ਫਿਰੋਜ਼ਪੁਰ ਆਏ ਸੀਗੇ?
ਹਾਂ, ਤਰੀਕ ਸੀਗੀ।
ਤਰੀਕ ਸੀ।
ਕੀ ਮਾਮਲਾ ਕੀ ਸੀਗਾ, ਕਾਰਨ ਕੀ ਸੀ?
ਕਾਰਨ ਤੁਹਾਨੂੰ ਦੱਸਿਆ ਨੇ, ਮੇਰਾ ਲੜਕਾ ਵਿਆਹਿਆ ਉਹਦੀ ਲੜਕੀ ਨੂੰ, ਉਹਨਾਂ ਦਾ ਤਲਾਕ ਹੋ ਗਿਆ ਆਪ ਜੀ।
ਹੂੰ।
ਉਹ ਬੰਦਾ, ਉਹਦਾ ਸਹੁਰਾ ਮੇਰੇ ਲੜਕੇ ਦਾ ਕਹਿੰਦਾ ਮੈਂ ਤੈਨੂੰ ਮਾਰੂੰਗਾ। ਬਸ ਅੱਜ ਚੰਬੜ ਗਿਆ ਮੈਨੂੰ।
ਨਹੀਂ, ਤਲਾਕ ਹੋ ਚੁੱਕਾ ਜਾਂ ਹੋਣਾ ਹੈ ਜੀ, ਕੇਸ ਚੱਲਦਾ ਪਿਆ?
ਕੇਸ ਚੱਲਦਾ ਹੈ, ਹੋਣਾ ਹੈ।
ਤੇ ਕਿੰਨੀ ਦੇਰ ਹੋ ਗਈ ਵਿਆਹ ਨੂੰ ਹੋਏ ਸੀ?
ਸੱਤ ਅੱਠ ਸਾਲ ਹੋ ਗਏ।
ਉਹ ਪਰਿਵਾਰ ਕਿੱਥੋਂ ਦਾ?
ਇੱਥੋਂ ਦੀ ਹੈ।
ਲੋਕਲ?
ਹੂੰ।
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਤੇ ਕੀ ਕਿਸ ਤਰ੍ਹਾਂ ਕੀ ਹੋਇਆ ਤੁਹਾਡਾ?
ਤਾਂ ਉਹ ਕੀ ਉਹ ਬੋ- ਬਾ- ਬੇਸਬਾਲ ਬੇਸਬਾਲ ਦਾ ਕਰੀ ਹੈ।
ਹੂੰ ਹੂੰ।
ਪਹਿਲਾਂ ਹੀ ਉਹ ਤਿਆਰੀ ਕਰਕੇ ਆਏ ਸੀਗੇ ਤੁਸੀਂ ਗੱਡੀ ਤੋਂ ਉਤਰੇ ਤਾਂ ਉਵੇਂ ਹਮਲਾ ਕਰਤਾ?
ਹਾਂ। ਉਹਦੀ
ਠੀਕ ਹੈ। ਤੁਹਾਡੇ ਸੱਟਾਂ ਬਹੁਤ ਜ਼ਿਆਦਾ ਮਾਰੀਆਂ?
ਮੇਰੇ ਆ ਦੇਖੀ ਹੁਣ ਤੁਸੀਂ।
ਹਾਂ, ਕੋਈ ਖੋਹ ਵੀ ਕੀਤੀ ਤੁਹਾਡੇ ਕੋਲ?
ਹਾਂ, ਮੇਰਾ ਮੋਬਾਈਲ ਖੋਹ ਲਿਆ, ਮੇ- ਮੇਰਾ ਬਟੂਆ ਖੋਹ ਲਿਆ।
ਹੋਰ ਕੀ ਹੋਇਆ? ਅੱਛਾ, ਫਰਾਰ ਹੋ ਗਏ?
ਹਾਂ।
ਇਹ ਕੋਰਟ ਦੇ ਸਾਹਮਣੇ ਹੁੰਦਾ ਰਿਹਾ ਸਾਰਾ ਕੁਝ?
ਹਾਂ, ਕੋਰਟ ਦੇ ਸਾਹਮਣੇ।
ਠੀਕ, ਕਾਰਵਾਈ ਹੋਣੀ ਚਾਹੀਦੀ ਹੈ।
ਹੈਂ?
ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਹਾਂ, ਹੋਣੀ ਚਾਹੀਦੀ ਹੈ।
ਸਰ, ਇਹ ਕੋਰਟ ਦੇ ਵਿੱਚ ਜਿਹੜੇ ਬਾਹਰ ਆਏ ਤਰੀਕ ਭੁਗਤਣ, ਮਾਮਲਾ ਕੀ ਸੀਗਾ ਤੇ ਕੁੱਟਮਾਰ ਹੋਈ ਸੀ ਉਹਦੇ ਨਾਲ, ਕੀ ਵਜ੍ਹਾ ਸੀ?
ਇਹ ਜੀ ਰਜਿੰਦਰ ਸਿੰਘ ਹੈ ਇੱਕ ਪੁੱਤਰ ਹਰਗੋਬਿੰਦ ਸਿੰਘ, ਵਾਸੀ ਪਿੰਡ ਚੂੜੀਆਂ, ਅਹ ਜ਼ਿਲ੍ਹਾ ਮਾਨਸਾ ਤੋਂ। ਇਹਨਾਂ ਦਾ ਕੋਈ ਕੋਰਟ ਕੇਸ ਚੱਲ ਰਿਹਾ ਹੈ, ਕੋ- ਅਹ ਕੋਰਟ ਦੇ ਵਿੱਚ। ਇਹਦੇ ਆਪਣਾ ਕੀ ਨਾਮ ਉਹਦਾ,
ਸਹੁਰੇ
ਓਂਕਾਰ ਸਿੰਘ ਦੇ ਓਂਕਾਰ ਸਿੰਘ ਦੇ ਨਾਲ ਇਹਦਾ ਕੋਰਟ ਮਾਮਲਾ ਚੱਲ ਰਿਹਾ ਹੈ, ਕੋਰਟ ਕੇਸ ਚੱਲ ਰਿਹਾ ਕੋਈ। ਆਪਣੀ ਤਰੀਕ ਭੁਗਤਣ ਲਈ ਆਏ ਸੀਗੇ ਤੇ ਉਸ ਵਕਤ ਇਹਨਾਂ ਨੇ ਮਤਲਬ ਬੰਦੇ ਪੰਜ ਸੱਤ ਲਿਆ ਕੇ ਉੱਥੇ ਓਂਕਾਰ ਸਿੰਘ ਨੇ ਤੇ ਉਹਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ, ਉਹਦੀ ਲੱਤਾਂ ਵਗੈਰਾ ਤੋੜ ਦਿੱਤੀਆਂ। ਇਹਦੇ ਕੋਲ ਪਿਸਟਲ ਵੀ ਸੀਗਾ, ਇਹਨੇ ਪਿਸਟਲ ਉਹਦੇ ਤੇ ਤਾਣ ਕੇ ਇਹ ਰਜਿੰਦਰ ਸਿੰਘ ਤੇ ਤੇ ਉਹਨੂੰ ਦੂਜੇ ਨਾਲ ਦੇ ਸੀ, ਉਹਨਾਂ ਨੂੰ ਕਹਿੰਦਾ ਪਾਸੇ ਹਟ, ਨੂੰ ਮੈਂ ਗੋਲੀ ਮਾਰ ਦੂੰਗਾ। ਤੇ ਨਾਲ ਦਿਆਂ ਨੂੰ ਕਹਿੰਦਾ ਕਿ ਵੀ ਮੈਂ ਇਹਨੂੰ ਅੱਜ ਜਾਨੋਂ ਨਹੀਂ ਛੱਡਣਾ, ਇਹਨੂੰ ਜਾਨੋਂ ਮਾਰ ਕੇ ਛੱਡਣਾ ਹੈ। ਤੇ ਉਹਦੇ ਕੋ- ਕਾਫੀ ਉਹਦੇ ਲੱਤਾਂ ਦੇ ਸੱਤ ਅੱਠ ਅੱਠ ਇੰਜਰੀ ਹੈ ਉਹਨਾਂ ਦੀ ਤੇ ਉਹ ਇਸ ਟਾਈਮ ਬਠਿੰਡੇ ਰੈਫਰ ਕੀਤੇ ਨੇ।
ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਹਾਂਜੀ, ਬਹੁਤ ਜ਼ਿਆਦਾ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ ਗਈ ਹੈ।
ਤੇ ਅਵਤਾਰ ਸਿੰਘ ਕੀ ਕਰਦਾ?
ਓਂਕਾਰ ਸਿੰਘ ਇਹ ਸਾਬਕਾ ਪੁਲਿਸ ਮੁਲਾਜ਼ਮ ਹੈ।
ਅੱਛਾ।
ਇਹ ਰਿਟਾਇਰ ਹੋਇਆ ਦੋ ਹਜ਼ਾਰ ਪੰਦਰਾਂ ਦੇ ਕਰੀਬ, ਦੋ ਹਜ਼ਾਰ ਪੰਦਰਾਂ ਦੇ ਵਿੱਚ।
ਕੁੱਟਮਾਰ ਇਹਨੇ ਕੀਤੀ ਕੋਈ ਗੱਲ?
ਹਾਂਜੀ, ਇਹਨੇ ਕੁੱਟਮਾਰ ਕੀਤੀ ਹੈ। ਇਹਦੇ ਨਾਲ ਕੋਈ ਤਿੰਨ- ਪੰਜ ਛੇ ਬੰਦੇ ਅਣਪਛਾਤੇ ਸੀਗੇ, ਇਹਦੇ ਕੋਈ ਰਿਸ਼ਤੇਦਾਰ, ਹਾਂ, ਗੱਡੀ ਤੇ ਆਏ ਸੀਗੇ, ਕੋਈ ਆਲਟੋ ਕਾਰ ਸੀਗੀ ਕੋਈ।
ਗੱਡੀ ਤੇ ਸਵਾਰ ਹੋ ਕੇ ਹਮਲਾ ਕਰ
ਹਾਂਜੀ, ਉਹਦੇ ਤੇ ਤੇ ਇਹਦੇ ਹਾਂਜੀ, ਉਹਦੇ ਤੇ ਹਮਲਾ ਕਰ ਦਿੱਤਾ ਕ- ਬੰਦੇ ਤੇ।
ਤੇ ਹੁਣ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਈ?
ਹਾਂਜੀ, ਪਰਚਾ ਦਰਜ ਹੋ ਗਿਆ ਜੀ ਇਹਦਾ, ਮੁਕੱਦਮਾ ਨੰਬਰ ਇੱਕ ਸੌ ਦਸ ਹੈ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਗ੍ਰਿਫਤਾਰੀ ਉਹਦੀ ਜਲਦੀ ਜਲਦੀ ਕਰ ਲਾਂਗੇ।
ਫੜਿਆ ਜਾਏ।
ਹਾਂਜੀ ਹਾਂਜੀ।